ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ੍ਰੀ ਗੁਪਤਸਰ ਸਾਹਿਬ, ਜੋ ਕਿ ਇਹ ਧਰਤੀ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਹੈ ਜੀ। ਇਹ ਜੋ ਇਤਿਹਾਸ ਤੁਹਾਨੂੰ ਦਿਸ ਰਿਹਾ ਜੀ ਸਾਹਮਣੇ, ਇਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਜੀ। ਆਜੋ ਕਰਾਉਣੇ ਆ ਜੀ ਅੱਗੇ ਦੇ ਦਰਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਸੋ ਇਤਿਹਾਸ ਇਹ ਗੁਰਦੁਆਰੇ ਦਾ ਜ਼ਰੂਰ ਪੜ੍ਹਿਓ ਜੀ, ਸਕਰੀਨਸ਼ਾਟ ਲੈ ਲਿਓ। ਸੋ ਅੱਗੇ ਕਰਾਉਣੇ ਆ ਤੁਹਾਨੂੰ ਦਰਸ਼ਨ। ਜਿਸ ਵਣ ਦੇ ਦਰਖਤ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਘੋੜਾ ਬੰਨ੍ਹਿਆ ਸੀ, ਉਹ ਇੱਥੇ ਸਥਿਤ ਹੈ ਜੀ। ਤੁਸੀਂ ਆ ਕੇ ਇੱਥੇ ਪਹੁੰਚ ਕੇ ਦਰਸ਼ਨ ਕਰ ਸਕਦੇ ਹੋ। ਇਹ ਆ ਗਿਆ ਜੀ ਲੰਗਰ ਘਰ, ਸੰਗਤ ਇੱਥੇ ਬੈਠ ਕੇ ਪ੍ਰਸ਼ਾਦਾ ਪਾਣੀ ਛਕਦੀ ਹੈ ਜੀ। ਸੋ ਇੱਥੋਂ ਆ ਗਿਆ ਜੀ ਦਰਬਾਰ ਸਾਹਿਬ ਨੂੰ ਰਸਤਾ, ਤੁਸੀਂ ਦੇਖ ਸਕਦੇ ਹੋ। ਇਹ ਫਿਰ ਉਹ ਇਤਿਹਾਸ ਜੋ ਤੁਹਾਨੂੰ ਗੇਟ ਤੇ ਦਿਖਾਇਆ ਸੀ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ, ਉਹੀ ਇਤਿਹਾਸ ਇੱਥੇ ਵੀ ਬੋਰਡ ਲਗਾਇਆ ਗਿਆ ਉਸਦਾ। ਸੋ ਇੱਥੋਂ ਰਸਤਾ ਹੈਗਾ ਜੀ ਸਿੱਧਾ ਦਰਬਾਰ ਸਾਹਿਬ ਨੂੰ। ਇਹ ਆ ਗਿਆ ਜੀ ਸਰੋਵਰ ਸਾਹਿਬ। ਉਧਰ ਫੇਰ ਲਿਖਿਆ ਹੋਇਆ ਜੀ, ਜਿਸ ਵਣ ਦੇ ਦਰਖਤ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਘੋੜਾ ਬੰਨ੍ਹਿਆ ਸੀ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜੀ। ਇਹ ਜੋ ਸੜਕ ਵਾਲੀ ਸਾਈਡ ਦੂਸਰਾ ਗੇਟ ਹੈ ਜੀ, ਇੱਥੋਂ ਦੀ ਐਂਟਰੀ ਸਿੱਧੀ ਦਰਬਾਰ ਸਾਹਿਬ ਨੂੰ ਹੈਗੀ ਜੀ। ਲਓ ਜੀ, ਆਪਾਂ ਪਹੁੰਚ ਗਏ ਜਿਸ ਵਣ ਦੇ ਦਰਖਤ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀਗਾ ਜੀ। ਤੁਸੀਂ ਦੇਖ ਸਕਦੇ ਹੋ ਉਸ ਟਾਈਮ ਦਾ ਵਣ ਇੱਥੇ ਅਜੇ ਵੀ ਹਰਿਆ ਭਰਿਆ ਹੈ ਜੀ, ਬਹੁਤ ਵਧੀਆ ਹੈ ਜੀ। ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰੋ ਸਾਰੀਆਂ ਸੰਗਤਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ।
ਇੱਧਰ ਜੋ ਆ ਜਗ੍ਹਾ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਪਹਿਲਾਂ ਪੁਰਾਣਾ ਸਰੋਵਰ ਹੋਇਆ ਕਰਦਾ ਸੀਗਾ ਜੀ। ਸੋ ਹੁਣ ਤਾਂ ਉੱਧਰ ਨਵਾਂ ਸਰੋਵਰ ਬਣਾਤਾ। ਇੱਥੇ ਪਹਿਲਾਂ ਪੁਰਾਣਾ ਸਰੋਵਰ ਹੋਇਆ ਕਰਦਾ ਸੀਗਾ ਜੀ। ਇਸ ਜਗ੍ਹਾ ਤੇ ਬੰਨ੍ਹ ਦੀ ਦੂਸਰੀ ਸਾਈਡ ਸਰੋਵਰ, ਹੁਣ ਨਵਾਂ ਇੱਧਰ ਬਣਾਤਾ ਜੀ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਸੋ ਕਰੋ ਦਰਸ਼ਨ, ਸਾਰੀ ਵੀਡੀਓ ਦੇਖੋ ਧਿਆਨ ਨਾਲ ਤੇ ਦਰਸ਼ਨ ਕਰੋ ਜਿਸ ਬੰਨ੍ਹ ਦੇ ਦਰਖਤ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀਗਾ ਜੀ। ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਧੰਨਵਾਦ ਜੀ।